ਮੇਰੇ ਨਾਲ ਹੈਗੇ ਆ ਪ੍ਰੋਫੈਸਰ ਬਾਬਾ ਸਿੰਘ ਜੀ, ਜਿਹੜੇ ਘੱਟ ਗਿਣਤੀ ਕਮਿਸ਼ਨ ਦੇ ਵਾਈਸ ਚੇਅਰਮੈਨ ਰਹੇ ਆ, ਔਰ ਦੂਸਰੇ ਪਾਸੇ ਪ੍ਰਿੰਸੀਪਲ ਸੁੱਚਾ ਸਿੰਘ ਜੀ, ਜਿਹੜੇ ਉਸ ਕਾਫਲੇ ਸੰਗ ਆਏ ਸੀ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੋਨਾਂ ਮੋਰਚਿਆਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੇ ਨਾਲ ਏਕਤਾ ਦੇ ਪ੍ਰਸੰਗ ਦੇ ਵਿੱਚ ਆਪਣਾ ਸੱਦਾ ਦੇਣ ਆਏ ਸੀ। ਇੱਕ ਪੋਜ਼ਿਟਿਵ ਜਿਹੜੀ ਡਿਵੈਲਪਮੈਂਟ ਹੋਈ ਆ ਸਾਰਿਆਂ ਲਈ, ਸਾਰੇ ਕਿਸਾਨ ਹਿਤੈਸ਼ੀਆਂ ਲਈ, ਲੋਕ ਹਿਤੈਸ਼ੀਆਂ ਲਈ, ਕਿ ਕੱਲ ਸੰਯੁਕਤ ਕਿਸਾਨ ਮੋਰਚੇ ਨੇ ਦੋਸਤੀ ਦਾ ਹੱਥ ਬੜੀ ਵਿਚਾਰ ਚਰਚਾ ਤੋਂ ਬਾਅਦ ਵਧਾਇਆ ਤੇ ਆਪ ਚੱਲ ਕੇ ਆਏ ਨੇ।
ਕਾਰ ਕੋਲ ਪਹੁੰਚ ਗਿਆ ਜੀ।
ਮੇਰੇ ਹਿਸਾਬ ਨਾਲ ਇਹ ਉਹਨਾਂ ਦਾ ਵਡੱਪਣ ਹੈਗਾ। ਕੀ ਕਹਿਣਾ ਚਾਹੋਗੇ ਪ੍ਰੋਫੈਸਰ ਸਾਹਿਬ ਤੁਸੀਂ ਇਸ ਮਾਮਲੇ 'ਚ?
ਦੇਖੋ ਟਿਵਾਣਾ ਸਾਹਿਬ, ਸਭ ਤੋਂ ਪਹਿਲਾਂ ਇਹ ਬੜੀ ਖੁਸ਼ਖਬਰੀ ਹੈ ਸਾਰੇ ਪੰਜਾਬ ਲਈ, ਸਾਰੀ ਇਸ ਕਿਸਾਨ ਸੰਘਰਸ਼ ਲਈ ਜਿਹਦੀ ਬੜੀ ਦੇਰ ਤੋਂ ਉਡੀਕ ਕੀਤੀ ਜਾ ਰਹੀ ਸੀ। ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਕੱਲ ਜਿਹੜੀ ਮੋਗੇ ਬਹੁਤ ਵੱਡੀ ਰੈਲੀ ਹੋਈ, ਮਹਾਪੰਚਾਇਤ ਹੋਈ ਕਿਸਾਨਾਂ ਦੀ, ਉਹਦੇ 'ਚ ਸਮੂਹ ਕਿਸਾਨਾਂ ਦੀਆਂ, ਹਿੰਦੁਸਤਾਨ ਦੇ ਕਿਸਾਨਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਫੈਸਲਾ ਲਿਆ ਉੱਥੇ ਕੱਲ, ਉਹ ਸਲਾਹੁਣਯੋਗ ਹੈ। ਔਰ ਉਹਦੇ ਤੋਂ ਜਿਹੜੀ ਗੱਲ ਦੀ ਬੜੀ ਦੇਰ ਤੋਂ ਉਡੀਕ ਕੀਤੀ ਜਾ ਰਹੀ ਸੀ, ਉਸੇ ਅਨੁਸਾਰ ਹੀ ਬਹੁਤ ਵਧੀਆ ਫੈਸਲੇ ਹੋਏ ਕਿ ਮੋਰਚੇ ਨੂੰ ਰਲ ਮਿਲ ਕੇ ਚਲਾਉਣ ਲਈ ਜੋ ਵੀ ਤਰੱਦਦ ਕੀਤੇ ਜਾ ਸਕਦੇ ਨੇ ਉਹ ਕੀਤੇ ਜਾਣ। ਉਹਦੇ ਤਹਿਤ ਉਹ ਅੱਜ ਇਹਨਾਂ ਦੋਨਾਂ ਮੋਰਚਿਆਂ ਨੂੰ ਜਿਹੜੇ ਦੋ ਥਾਵਾਂ ਤੇ ਚੱਲ ਰਹੇ ਹੈ, ਜਿਹੜਾ ਖਨੌਰੀ ਬਾਰਡਰ ਤੇ ਔਰ ਦੂਸਰਾ ਸ਼ੰਭੂ ਬਾਰਡਰ ਤੇ, ਤਾਂ ਅੱਜ SKM ਦੀ ਲੀਡਰਸ਼ਿਪ, ਉਹਨਾਂ ਦੀ 6 ਮੈਂਬਰੀ ਕਮੇਟੀ ਇਹਨਾਂ ਦੋਨਾਂ ਮੋਰਚਿਆਂ ਨੂੰ ਸੱਦਾ ਪੱਤਰ ਸਮਝ ਲਓ ਦੇਣ ਆਈ ਹੈ ਕਿ ਆਪਾਂ ਨੇੜ ਭਵਿੱਖ 'ਚ ਸ਼ਾਇਦ 15 ਤਰੀਕ ਉਹਨਾਂ ਨੇ ਰੱਖੀ ਹੈ ਮੀਟਿੰਗ ਦੀ, ਇਕੱਠੇ ਮੀਟਿੰਗ ਕਰਕੇ ਔਰ ਇਸ ਮੋਰਚੇ ਦੀ ਸਫਲਤਾ ਲਈ, ਕਿਸਾਨਾਂ ਦੀਆਂ ਮੰਗਾਂ ਲਈ ਚੱਲ ਰਹੇ ਘੋਲ ਨੂੰ ਸਿਰੇ ਚੜਾਉਣ ਲਈ ਵੀ ਕੀ ਤਰੱਦਦ ਹੋ ਸਕਦੇ ਨੇ। ਇਸ ਕਰਕੇ ਇਹ ਉਹਨਾਂ ਦਾ ਉਪਰਾਲਾ ਜਿਹੜਾ ਬੜਾ ਸਲਾਹਣਯੋਗ ਹੈ ਤੇ ਉਹਦੇ ਅਨੁਸਾਰ ਅਸੀਂ 6 ਮੈਂਬਰੀ ਟੀਮ ਨਾਲ SKM ਦੇ ਹੋਰ ਵੱਖ-ਵੱਖ ਜਥੇਬੰਦੀਆਂ ਦੇ ਨੇਤਾ ਔਰ ਉਹਨਾਂ ਦੇ ਨਾਲ ਇੱਕ ਵਿਸ਼ਾਲ ਜਿਹੜਾ ਜਥਾ ਹੈ, ਅਸੀਂ ਉਹਦੇ 'ਚ ਸ਼ਮੂਲੀਅਤ ਕਰਕੇ ਇਹ ਜਿਹੜਾ ਅਸੀਂ ਉਹ ਕਾਰਜ ਪੂਰਾ ਕਰਨ ਦੇ ਵਿੱਚ ਅਸੀਂ ਜਿਹੜਾ ਅਸੀਂ ਇੱਥੇ ਪਹੁੰਚੇ ਸੀ।
ਅੱਛਾ, ਤੁਹਾਨੂੰ ਕੀ ਸੰਭਾਵਨਾ ਲੱਗਦੀ ਹੈ ਕਿ ਪਹਿਲਾਂ ਸਰਵਣ ਸਿੰਘ ਪੰਧੇਰ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਦੇ ਬਿਹਾਫ ਦੇ ਉੱਤੇ ਤੇ ਜਾਂ ਦੋਨਾਂ ਫੋਰਮਾਂ ਦੇ ਬਿਹਾਫ ਦੇ ਉੱਤੇ ਇੱਕ ਪੱਤਰ ਲਿਖਿਆ ਸੀਗਾ, ਤੇ ਹੁਣ ਮੈਨੂੰ ਲੱਗਦਾ ਉਧਰਲੇ ਪਾਸਿਓਂ ਵੀ ਇਸੇ ਤਰ੍ਹਾਂ ਦਾ ਐਫਰਟ ਹੋਇਆ, ਜਾਂ ਪਿਛਲੇ 30 ਦੇ ਬੰਦ ਦੇ ਪ੍ਰਸੰਗ ਦੇ ਵਿੱਚ ਵੀ ਜਿਵੇਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਲੈਡ ਬਾਈ ਦਰਸ਼ਨਪਾਲ ਸਿੰਘ, ਡਾਕਟਰ ਦਰਸ਼ਨਪਾਲ ਸਿੰਘ, ਔਰ ਇਸੇ ਤਰ੍ਹਾਂ ਹੀ ਮਨਜੀਤ ਧਨੇਰ ਦੀ ਜਥੇਬੰਦੀ ਹੈਗੀ ਆ ਜਿਹੜੀ BKU Dakaunda, ਜਾਂ ਹੋਰ ਵੀ ਕੁਝ ਜਥੇਬੰਦੀਆਂ ਨੇ ਉਸ ਦਿਨ ਜਾਣੀ ਆਪਣੀ ਸੁਹਿਰਦਤਾ ਦਿਖਾਉਂਦਿਆਂ ਹੋਇਆਂ ਬਿਨਾਂ ਇਸ ਦਾ ਕੋਈ ਸਾਂਝਾ ਮੋਰਚੇ ਦਾ ਹਿੱਸਾ ਹੁੰਦਿਆਂ ਉਹਨਾਂ ਨੇ ਉਹਦੇ ਵਿੱਚ ਪਾਰਟਿਸਪੇਸ਼ਨ ਕੀਤੀ।
ਇਸੇ ਤਰ੍ਹਾਂ ਹੀ ਜਿਹੜੀ 4 ਤਰੀਕ ਦੀ ਮਤਲਬ ਮਹਾਪੰਚਾਇਤ ਟੋਹਾਣੇ ਕੀਤੀ ਤੇ ਇੱਥੇ ਕੀਤੀ ਗਈ, ਉਹਦੇ ਵਿੱਚ ਵੀ ਮੈਂ ਜਿਹੜੇ ਸੁਣਿਆ ਮੈਜੋਰਟੀ ਜਿਹੜੇ ਸਪੀਕਰ ਸੀਗੇ ਟੋਹਾਣੇ ਤੋਂ, ਉਹ ਡੱਲੇਵਾਲ ਦੀ ਹਮਦਰਦੀ ਦੇ ਤੌਰ ਦੇ ਉੱਤੇ ਬੋਲੇ, ਇੱਕ ਜ਼ੋਰਦਾਰ ਮੰਗ ਵੀ ਉਠਾਈ ਗਈ, ਭਾਵੇਂ ਉਹ ਵੱਖਰੇ ਮੰਚ ਸੀਗੇ ਪਰ ਫਿਰ ਵੀ ਇੱਕ ਇਸ ਕਿਸਮ ਦੀ ਇੰਡੀਕੇਸ਼ਨ ਉੱਥੋਂ ਮਿਲਦੀ ਸੀ। ਤਾਂ ਹੁਣ ਤੁਹਾਨੂੰ ਸੰਭਾਵਨਾ ਕੀ ਲੱਗਦੀ ਹੈ?
ਸੰਭਾਵਨਾ ਮੈਂ ਬੜਾ ਆਸ਼ਾਵਾਦੀ ਹਾਂ, ਕਿਉਂਕਿ ਹੁਣ ਤੱਕ ਵੀ ਜਿਹੜੀ ਵੈਸੇ ਭਾਵੇਂ ਵੱਖ-ਵੱਖ ਤਰ੍ਹਾਂ ਚੱਲ ਰਹੀ ਸੀ, ਕਿਸਾਨ ਦੇ ਹਿੱਤਾਂ ਪ੍ਰਤੀ, ਮੰਗਾਂ ਪ੍ਰਤੀ ਸਾਰੇ ਹੀ ਜਥੇਬੰਦੀਆਂ ਦੀ ਅਪਰੋਚ ਸਾਂਝੀ ਸੀ, ਉਹਦੇ 'ਚ ਇਹ ਨਹੀਂ ਕਿ ਵੱਖੋ ਵੱਖ ਸੀ। ਔਰ ਡੱਲੇਵਾਲ ਸਾਹਿਬ ਦੀ ਸਿਹਤ ਲਈ ਸਾਰੀਆਂ ਹੀ ਜਥੇਬੰਦੀਆਂ ਅਰਦਾਸ ਵੀ ਕਰ ਰਹੀਆਂ। ਇਸ ਕਰਕੇ ਮੈਂ ਬਹੁਤ ਆਸਵੰਦ ਹਾਂ ਔਰ ਆਸ਼ਾਵਾਦੀ ਹਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਇਸ ਵਿਸ਼ਾਲ ਕਿਸਾਨ ਸੰਘਰਸ਼ ਨੂੰ ਹੋਰ ਬਲ ਮਿਲੇਗਾ ਔਰ ਇਹ ਆਪਣੀਆਂ ਮੰਗਾਂ ਪੂਰੀਆਂ ਕਰਾਉਣ ਦੇ ਵਿੱਚ ਕੇਂਦਰ ਸਰਕਾਰ ਦੇ ਉੱਤੇ, ਭਾਵੇਂ ਕਿ ਪੰਜਾਬ ਦੇ ਵਿੱਚ ਵੀ ਕੁਝ ਹੋਣ, ਪੂਰਾ ਦਬਾਅ ਜਿਹੜਾ ਉਹ ਬਣਾ ਸਕੇਗੀ ਇਹ ਜਿਹੜੀ ਮੂਵਮੈਂਟ ਹੈ, ਲਹਿਰ ਹੈ। ਇਸ ਕਰਕੇ ਮੈਨੂੰ ਇਹਦੇ ਵਿੱਚ ਕਾਫੀ ਕੁਝ ਜਿਹੜਾ ਹੈ ਸੰਜੀਦਾ ਔਰ ਪੋਜ਼ੀਟਿਵ ਨਜ਼ਰ ਆਉਂਦਾ।
ਅੱਛਾ, ਪਿਛਲੇ ਸਮੇਂ 'ਚ ਇੱਕ ਇਹਦੇ ਵਿੱਚ ਸੁਪਰੀਮ ਕੋਰਟ ਦੀ ਜਿਹੜੀ ਭਾਰਤ ਦੀ ਸਰਵਉੱਚ ਅਦਾਲਤ ਹੈ, ਉਹਦੀ ਵੀ ਐਂਟਰੀ ਹੋਈ ਹੈ, ਉਹਦੇ ਰੁਖ ਬਾਰੇ ਤੁਸੀਂ ਕੀ ਸਮਝਦੇ ਹੋ?
ਉਹ ਮੈਂ ਸਮਝਦਾ, ਪਹਿਲੀ ਗੱਲ ਤੇ ਮੈਨੂੰ ਤਾਂ ਲੱਗਦਾ ਉਹ ਕੋਈ ਬਹੁਤੀ ਸਾਰਥਕ ਨਹੀਂ ਸੀ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਸੀ, ਕੇਂਦਰ ਸਰਕਾਰ ਨੂੰ, ਉਹਦੇ ਕਿਸੇ ਗ੍ਰਹਿ ਮੰਤਰਾਲੇ ਨੂੰ, ਉਹਦੇ ਜਿਹੜਾ ਖੇਤੀ ਮੰਤਰੀ ਆ ਮੰਤਰਾਲਾ ਉਹਦੇ ਵੱਲੋਂ, ਜਾਂ ਪ੍ਰਾਈਮ ਮਿਨਿਸਟਰ ਆਪ ਕੋਈ ਗੱਲ ਕਰਦਾ। ਸੁਪਰੀਮ ਕੋਰਟ ਦੇ ਰਾਹੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਲਹਿਰਾਂ ਉਹਨਾਂ ਦਾ ਹੱਲ ਜਿਹੜਾ ਉਹ ਨਹੀਂ ਕੱਢਿਆ ਜਾ ਸਕਦਾ। ਮੈਂ ਉਸ ਭਾਵੇਂ ਕਮੇਟੀ ਹੈ, ਭਾਵੇਂ ਸੁਪਰੀਮ ਕੋਰਟ ਦੀ ਕੋਈ ਇਨਡਾਇਰੈਕਟ ਡਾਇਰੈਕਟ ਐਂਟਰੀ ਹੈ, ਮੈਂ ਉਹਨੂੰ ਠੀਕ ਨਹੀਂ ਸਮਝਦਾ।
ਅੱਛਾ, ਪ੍ਰਿੰਸੀਪਲ ਸੁੱਚਾ ਸਿੰਘ ਜੀ, ਤੁਹਾਡਾ ਕੀ ਵਿਚਾਰ ਹੈ? ਜਿਹੜੇ ਦੋ ਤਿੰਨ ਸਵਾਲ ਮੈਂ ਕੀਤੇ ਹੈਗੇ, ਤੁਸੀਂ ਕੀ ਸਮਝਦੇ ਹੋ ਉਹਦੇ 'ਚ?
ਦੇਖੋ ਜੀ, ਇਹ ਜਿਹੜੀ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਮੋਗੇ 'ਚ, ਮੈਂ ਸਮਝਦਾ ਕਿ ਇਹ ਕੋਈ ਕੱਲ੍ਹ ਦਾ ਹੀ ਫੈਸਲਾ ਨਹੀਂ, ਇਸ ਫੈਸਲੇ ਦੇ ਪਿੱਛੇ ਕਾਫੀ ਦੇਰ ਤੋਂ, ਜਦੋਂ ਤੋਂ ਇਹ ਮੋਰਚਾ ਚੱਲਿਆ, ਖਾਸ ਤੌਰ 'ਤੇ ਜਦੋਂ ਤੋਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਜਿਹੜਾ ਰੱਖਿਆ, ਉਸ ਤੋਂ ਬਾਅਦ ਲੋਕਾਂ ਦੀ ਥੱਲੇ ਬਹੁਤ ਵੱਡੀ ਮੰਗ ਸੀ ਕਿ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਸ ਮੋਰਚੇ ਤੋਂ ਬਾਹਰ ਨੇ, ਉਹ ਵੀ ਆਪਣਾ ਕੋਈ ਇਸ ਤਰ੍ਹਾਂ ਦਾ ਫੈਸਲਾ ਕਰਨ ਕਿ ਇਸ ਸੰਘਰਸ਼ ਨੂੰ ਜਿਹੜਾ ਹੈ ਕੋਈ ਸਾਂਝੇ ਤੌਰ 'ਤੇ ਲੜਿਆ ਜਾਵੇ।
ਉੱਚੀ ਥੋੜ੍ਹਾ, ਹੂੰ ਹੂੰ ਹੂੰ
ਸੋ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਉਹਦੇ ਵਿੱਚ ਸ਼ਾਮਲ ਜਥੇਬੰਦੀਆਂ ਜਿਹੜੀਆਂ ਨੇ, ਕੋਈ ਵੱਧ ਕੋਈ ਘੱਟ ਕਰ ਰਹੀ ਸੀ, ਜਿਹਦਾ ਸਿੱਟਾ ਇਹ ਨਿਕਲਿਆ ਕਿ ਕੱਲ੍ਹ ਉਹਨਾਂ ਨੇ ਫੈਸਲਾ ਕੀਤਾ ਤੇ ਅੱਜ ਉਹ ਇੱਕ ਡੈਪੂਟੇਸ਼ਨ ਦੇ ਤੌਰ 'ਤੇ 6 ਮੈਂਬਰੀ ਕਮੇਟੀ ਤੇ ਹੋਰ ਮੈਂਬਰਾਂ ਨੂੰ ਨਾਲ ਲੈ ਕੇ ਅੱਜ ਇੱਥੇ ਇਹਨਾਂ ਨੂੰ ਸੱਦਾ ਪੱਤਰ ਦੇਣ ਆਏ ਨੇ।
ਹੂੰ
ਓਕੇ,
ਸੋ ਇਹ ਬਹੁਤ ਖੁਸ਼ੀ ਦੀ ਗੱਲ ਹੈ। ਤੇ ਉਹ ਜਿਹੜੇ ਲੋਕ ਨੇ,
ਹਾਂ, ਇਹ ਕਾਫਲਾ ਵੀ ਮੇਰੇ ਖਿਆਲ ਤੁਹਾਡੇ ਨਾਲ ਆਇਆ ਜਿਹੜੇ ਸਾਰੇ ਪੀਲੇ ਝੰਡੇ ਲਈ
ਹਾਂ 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 ਹਾਂ, ਇਹ ਸਾਰਾ ਕਾਫਲਾ
ਹਾਂਜੀ ਹਾਂਜੀ ਹਾਂਜੀ, ਇਹ ਸਾਰੇ ਉਹ ਨਾਲ ਹੀ ਆਏ ਨੇ।
ਓਕੇ, ਕਿੰਨੇ ਕੁ ਜਾਣੇ ਕਾਫਲੇ ਦੇ ਰੂਪ ਚ ਆਏ ਹੋ ਸਰ ਤੁਸੀਂ?
ਕਾਫਲੇ ਵਿੱਚ ਮੈਨੂੰ ਲੱਗਦਾ ਵੀ ਮੋਰ ਦੈਨ 100, 100
ਓਕੇ,
ਹਾਂ, ਡੇਢ,
ਤੋਂ ਜ਼ਿਆਦਾ ਗਿਣਤੀ।
ਸਾਰਿਆਂ ਦੇ ਚਿਹਰਿਆਂ ਤੇ ਮੈਨੂੰ ਲੱਗਦਾ ਰੌਣਕ ਦਿਖਾਈ ਦੇ ਰਹੀ ਹੈ।
ਬਿਲਕੁਲ ਜੀ ਬਿਲਕੁਲ, ਪੂਰੇ ਖੁਸ਼ ਸੀਗੇ ਤੇ ਬੜੇ ਚੜ੍ਹਦੀ ਕਲਾ ਸੀ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਭਾਵੇਂ ਇੱਥੇ ਆਉਂਦੇ ਨੇ ਭਾਵੇਂ ਨਹੀਂ, ਪਰ ਉਹ ਮੋਰਚੇ ਦੇ ਨਾਲ, ਕਿਸਾਨਾਂ ਦੀਆਂ ਮੰਗਾਂ ਦੇ ਨਾਲ ਆਪਣਾ ਕੰਸਰਨ ਫੀਲ ਕਰਦੇ ਨੇ।
ਹਾਂ, ਬਿਲਕੁਲ,
ਉਹਨਾਂ ਸਾਰਿਆਂ ਨੂੰ ਕੱਲ੍ਹ ਤੋਂ ਸ਼ਾਮ ਤੋਂ ਬਾਅਦ ਉਹਨਾਂ ਦੇ ਅੰਦਰ ਬੜੀ ਖੁਸ਼ੀ ਦੀ ਇਹ ਲਹਿਰ ਜਿਹੜੀ ਆ ਉਹ ਮਹਿਸੂਸ ਹੋ ਰਹੀ ਹੈ ਲੋਕਾਂ ਨੂੰ।
ਹਾਂ, ਬਿਲਕੁਲ ਬਿਲਕੁਲ।
ਇੱਕ ਪੋਜ਼ਿਟਿਵ ਸਿਗਨਲ ਆ, ਮੇਰਾ ਖਿਆਲ ਹੈ ਕਾਫਲਾ ਆ ਰਿਹਾ ਹੈ। ਇਹ ਵੀ ਦੇਖੋ, ਜਮਾ ਬਿਲਕੁਲ ਜਿਹੜੀ ਹੈਗੀ ਹੈ ਉਹ ਖੁਸ਼ੀ ਇਹਨਾਂ ਦੇ ਚਿਹਰਿਆਂ ਤੇ ਝਲਕ ਰਹੀ ਹੈ।
ਸਾਰੇ ਲੀਡਰ ਨਜ਼ਰ
ਝੰਡੇ ਫੜੇ ਹੋਏ ਆ ਸਾਰੇ। ਮੇਰੇ ਖਿਆਲ ਹੈ ਇਹ ਲੀਡਰ ਹੀ ਆ ਸਰ ਜਿਹੜਾ
ਹਾਂ, ਲੀਡਰ,
ਉਹੀ ਨੇ ਜੀ, ਵਿੱਚੇ ਲੀਡਰ ਨੇ।
ਕੋਈ ਇਹਨਾਂ ਦਾ ਨਾਮ ਦੱਸੀ ਜਾਓ ਜਿਹਦਾ ਨਾਂ ਯਾਦ ਆ
ਹਾਂ,
ਇਹ ਲੀਡਰ ਜਥੇਬੰਦੀਆਂ ਦੇ ਲੀਡਰ ਸਾਹਮਣੇ ਰਮਿੰਦਰ ਜੀ ਨੇ, ਕਿਰਤੀ ਕਿਸਾਨ ਯੂਨੀਅਨ ਵਾਲੇ, ਤੇ ਆ ਜਿਹੜਾ ਹੈ ਆ ਵਿੱਚ ਕਾਫੀ ਝੰਡੇ, ਉਹ ਪਿੱਛੇ ਜਿਹੜੇ ਨੇ ਉਹ ਉਗਰਾਹਾਂ ਵਾਲੇ ਜਿਹੜੇ ਆ ਉਹ ਆ ਰਹੇ ਆ, ਔਰ ਡਾਕਟਰ ਦਰਸ਼ਨਪਾਲ ਦੇ ਜਿਹੜੇ ਲੋਕ ਆ ਉਹ ਪਿੱਛੇ ਆ ਰਹੇ ਆ।
ਤੁਹਾਨੂੰ। ਓਕੇ।
ਉਹ ਕੁਛ ਅੱਗੇ ਲੰਘੇ, ਕੁਝ ਪਿੱਛੇ ਨੇ।
ਇਸ ਕਰਕੇ ਰਾਜੇਵਾਲ ਦੇ ਜਿਹੜੇ ਲੋਕ ਆ ਉਦੋਂ ਪਿੱਛੇ ਉਹ ਆ ਰਹੇ ਆ। ਤਾਂ ਸਾਰੇ ਜਥੇਬੰਦੀਆਂ ਦੇ ਲੋਕ ਜਿਹੜੇ ਆ, ਬੜੀ ਅੱਜ ਖੁਸ਼ੀ ਦੀ ਲਹਿਰ ਹੈ ਸਾਰੇ।
ਹੁਣ ਇਸ ਤੋਂ ਬਾਅਦ ਇਹ ਸ਼ੰਭੂ ਬਾਰਡਰ ਤੇ ਜਾਣਗੇ ਇਸੇ ਰੂਪ ਦੇ ਵਿੱਚ।
ਮੈਂ ਥੋੜਾ ਜਿਹਾ ਉਹਨਾਂ ਦੇ ਨੇੜੇ
हम उम्मीद करते हैं, आशा करते हैं कि अब एसकेएम नॉन पॉलिटिकल के साथी रिप्रेजेंटेटिव 15 तारीख को गुरुद्वारा दुखनिवारण साहब की मीटिंग में जरूर आएंगे, ताकि जो इस मामले में जो भी चीज़ें हैं उनको अंदर बैठ के रिजॉल्व।
तो डल्लेवाल साहब से मुलाकात हुई क्या आपकी?
हाँ बिल्कुल हुई है, सभी 6-7 हाँ बिल्कुल हुई है और हमने उनको उन्होंने ऐसे जिंदाबाद कहा है और हमने भी उनको कहा है कि हम साथ हैं और जीतेंगे और सरकार को झुकाएंगे।
कोई बातचीत हुई उनसे? मांगे तो कॉमन ही है आपकी।
देखिए, मांगे हैं, मांगे के ऊपर नहीं, चीज़ें ऐसी हैं कि कुछ चीज़ें मॉडलिटीज़ हैं, इसीलिए मैं कहता हूं कि कुछ चीज़ें हम लोग नहीं कहना चाहते। 15 की मीटिंग के में चीज़ें नज़दीक है।
तो संयुक्त किसान मोर्चा जो कि अब तक इस आंदोलन को समर्थन नहीं दे रहा था,
ਲੱਖੋਵਾਲ ਕਿਸ ਤਰ੍ਹਾਂ ਦਾ ਰਹੀ ਅੱਜ ਦਾ ਸਾਹਿਬ, ਅੱਜ ਕਿਸ ਤਰ੍ਹਾਂ ਦਾ ਰਿਹਾ ਅੱਜ ਦਾ ਹੁੰਗਾਰਾ ਤੁਹਾਡਾ? ਤੁਸੀਂ ਏਕਤਾ ਮਤਾ ਲੈ ਕੇ ਆਏ।
ਦੇਖੋ, ਅਸੀਂ ਜੋ ਮੋਗਾ ਮਹਾਪੰਚਾਇਤ 'ਚ ਜੋ ਲੋਕਾਂ ਨੇ, ਜਨ ਸੈਲਾਬ ਨੇ ਸਾਨੂੰ ਮੈਂਡੇਟ ਦਿੱਤਾ ਸੀ, ਉਸ ਮੈਂਡੇਟ ਤਹਿਤ ਅੱਜ ਅਸੀਂ ਇੱਥੇ ਆਏ ਹਾਂ ਔਰ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਐਸਕੇਐਮ ਨਾਨ ਪੋਲੀਟੀਕਲ ਦੇ ਸਾਥੀਆਂ ਨੇ ਵੀ ਖੁੱਲ੍ਹੇ ਦਿਲ ਨਾਲ ਸਾਡਾ ਜਿਹੜਾ ਇਸਤਕਬਾਲ ਕੀਤਾ ਔਰ welcome ਕਿਹਾ ਹੈ ਔਰ ਸਾਨੇ ਡੱਲੇਵਾਲ ਸਾਹਿਬ ਦਾ ਹਾਲ ਵੀ ਜਾਣਿਆ, ਉਹਨਾਂ ਦੀ ਤੰਦਰੁਸਤੀ ਦੀ, ਸਿਹਤਯਾਬੀ ਦੀ ਕਾਮਨਾ ਵੀ ਕੀਤੀ ਆ ਔਰ ਅਸੀਂ ਆਸ ਕਰਦੇ ਹਾਂ ਕਿ ਉਹ ਸਾਡੇ ਉਸ ਰੈਜ਼ੋਲੂਸ਼ਨ ਨੂੰ ਵਿਚਾਰਨਗੇ ਔਰ ਵਿਚਾਰ ਕੇ 15 ਜਨਵਰੀ ਦੀ ਮੀਟਿੰਗ 'ਚ ਲਾਜ਼ਮੀ ਤੌਰ ਤੇ ਆਪਣਾ ਕੋਈ ਨਾ ਕੋਈ ਰਿਪਰੈਜ਼ੈਂਟੇਟਿਵ ਭੇਜਣਗੇ ਤਾਂ ਜੋ ਚੀਜ਼ਾਂ ਨੂੰ ਹੋਰ ਨੇੜੇ ਲੈ ਕੇ ਜਾਣ।
ਲੰਬੇ ਸਮੇਂ ਤੋਂ ਪੰਜਾਬ ਦੇ ਲੋਕ ਇਹ ਜਾਣਨ ਲਈ ਉਤਸੁਕ ਸੀ ਵੀ ਪੰਜਾਬ ਦੀਆਂ ਜਥੇਬੰਦੀਆਂ ਕਦੋਂ ਇੱਕ ਹੋਣਗੀਆਂ, ਇੱਕ ਮੰਚ ਤੇ ਇਕੱਠੀਆਂ ਹੋਣਗੀਆਂ। ਉਹਦਾ ਸੱਦਾ ਕੱਲ ਮਹਾਪੰਚਾਇਤ 'ਚ ਦਿੱਤਾ ਗਿਆ ਤੇ ਹੁਣ ਕੀ ਉਮੀਦ ਜਾਗੀ ਅੱਗੇ ਵੀ ਹੁਣ ਸਾਰੀਆਂ ਨਾਨ ਜਿਹੜੀਆਂ ਪੋਲੀਟੀਕਲ ਜਾਂ ਪੋਲੀਟੀਕਲ ਜਿੰਨੇ ਵੀ ਧੜੇ ਨੇ ਸਾਰੇ ਇਕੱਠੇ ਹੋਣਗੇ?
ਦੇਖੋ, ਪੋਲੀਟੀਕਲ ਕੁਝ ਵੀ ਨਹੀਂ, ਐਸਕੇਐਮ ਐਸਕੇਐਮ ਹੈ, ਪਤਾ ਨਹੀਂ ਤੁਸੀਂ ਨਾਲ ਪੋਲੀਟੀਕਲ ਕਿਉਂ ਲਾਉਣਾ।
ਨਹੀਂ, ਵਿੱਚ ਰਾਜਨੀਤਿਕ ਤੇ ਗੈਰ ਰਾਜਨੀਤਿਕ ਦੋ ਧੜੇ ਕਹੇ ਜਾਂਦੇ ਆ ਨਾ।
ਨਹੀਂ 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 ਨਹੀਂ, ਐਸਕੇਐਮ ਐਸਕੇਐਮ ਹੈ, ਕੋਈ ਰਾਜਨੀਤਿਕ ਨਹੀਂ, ਕੋਈ ਨੋਮਨਕਲੇਚਰ ਨਹੀਂ। ਅਸੀਂ ਆਸ ਕਰਦੇ ਹਾਂ ਕਿ ਦੋਹੇ ਫੋਰਮ, ਅਸੀਂ ਦੂਜੇ ਫੋਰਮ ਕੋਲੇ ਹੁਣ ਸ਼ੰਭੂ ਚੱਲੇ ਹਾਂ, ਦੋਹੇ ਫੋਰਮ ਸਾਡੀ ਇਨਵਾਈਟ ਨੂੰ ਕਬੂਲ ਕਰਦੇ ਹੋਏ ਉਦਣ ਆਉਣਗੇ ਤਾਂ ਜੋ ਸਾਡੇ 13 ਤੇ 26 ਇਹਨਾਂ ਦੇ ਸਮਰਥਨ 'ਚ ਅਸੀਂ ਜੋ ਐਲਾਨ ਕੀਤਾ ਆ, ਉਸ ਤੋਂ ਇਲਾਵਾ ਵੀ ਚੀਜ਼ਾਂ ਹੋਰ ਅੱਗੇ ਕਿਵੇਂ ਜਾ ਸਕਦੀਆਂ ਉਸ ਦੇ।
ਦੇਖੋ, ਹਾਲੇ ਇਸ ਮਾਮਲੇ 'ਚ ਮੈਨੂੰ ਲੱਗਦਾ ਕਿ ਚੀਜ਼ਾਂ ਨੂੰ ਪੋਜ਼ਿਟਿਵ ਪਾਸੇ ਮੁੜਨ ਦਿਓ, ਪੋਜ਼ਿਟਿਵ ਪਾਸੇ ਮੁੜਨ ਦਿਓ। ਇਸ ਟਾਈਮ ਕੋਈ ਵੀ ਇਸ ਤਰ੍ਹਾਂ ਦੀ ਗੱਲ ਤੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। 15 ਦੀ ਮੀਟਿੰਗ ਦੀ ਅਸੀਂ ਸ਼ਿੱਦਤ ਨਾਲ ਇਹਨਾਂ ਸਾਥੀਆਂ ਦੀ ਉਡੀਕ ਕਰਾਂਗੇ।
ਐਸਕੇਐਮ ਵੱਲੋਂ ਹੁਣ ਸਮਰਥਨ ਨੂੰ ਮੰਨੀਏ ਅਸੀਂ, ਸਮਰਥਨ ਮੰਨੀਏ ਵੈਸੇ?
ਸਮਰਥਨ ਵੀਰੇ, ਕੱਲ ਮੋਗਾ ਮਹਾਪੰਚਾਇਤ ਨੇ ਐਡੇ ਵੱਡੇ ਸਮਰਥਨ ਦਾ ਐਲਾਨ ਕੀਤਾ। ਹੋਰ ਸਮਰਥਨ ਦੇਖੋ, ਸਮਰਥਨ ਤਾਂ 13 ਤੇ 26 ਦਾ ਅਨਾਉਂਸਮੈਂਟ ਨਾਲ ਹੀ ਕਲੀਅਰ ਆ। ਅਸੀਂ ਉਸ ਤੋਂ ਪਹਿਲਾਂ ਵੀ ਸਮਰਥਨ ਹੀ ਕਰਦੇ ਰਹੇ ਹਾਂ।
ਅਗਲੀ ਰਣਨੀਤੀ?
ਚੀਜ਼ਾਂ 15 ਜਨਵਰੀ ਦੀ ਮੀਟਿੰਗ 'ਚ ਅਸੀਂ ਆਸ ਕਰਾਂਗੇ ਕਿ ਐਸਕੇਐਮ ਨਾਨ ਪੋਲੀਟੀਕਲ ਦੇ ਸਾਥੀ ਜ਼ਰੂਰ ਆਉਣ।
ਅਖੀਰਲਾ ਸਵਾਲ, ਅਗਲੀ ਰਾਜਨੀਤੀ?
ਸ਼ੰਭੂ ਤੇ ਜਾ ਰਹੇ।
ਅਗਲੀ ਰਾਜਨੀਤੀ ਜਿਹੜੀ ਹੈਗੀ ਆ, ਰਣਨੀਤੀ?
ਅਸੀਂ ਹੁਣ ਸ਼ੰਭੂ ਤੇ ਜਾ ਰਹੇ ਹਾਂ ਭਰਾਵਾ।
ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਪਿੱਛੇ ਜਾਊਗਾ, ਇੱਥੇ ਆਊਗਾ, ਪਿੱਛੇ ਘਿਰਿਆ ਹੋਣਾ।